ਜਲੰਧਰ ਸੀਪੀ ਸੁਪਨ ਸ਼ਰਮਾ ਦੀ ਟੀਮ ਨੂੰ ਮਿਲੀ ਵੱਡੀ ਕਾਮਯਾਬੀ ਲੁੱਟਖੋ ਕਰਨ ਵਾਲੇ ਵਿਰੋਧਾ ਕੀਤਾ ਪਰ ਦਫਾਸ਼ ਹਥਿਆਰਾ ਤੇ ਗਹਿਣਿਆਂ ਸਮੇਤ 11 ਮੁਲਜ਼ਮ ਕਾਬੂ ਪੰਜਾਬ ਹਰਿਆਣਾ ਤੇ ਰਾਜਸਥਾਨ ਚ ਫਾਰਦਾਤਾ ਨੂੰ ਦਿੰਦੇ ਸੀ ਅਨਜਾਗ ਜ਼ਿਲ੍ਹਾਡਰ ਕਮਿਸ਼ਨਰਟ ਪੁਲਿਸ ਨੇ ਅੰਤਰਰਾਜੀ ਲੁੱਟਖੋ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਇਹ ਗਿਰੋਹ ਪੰਜਾਬ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਲੁੱਟਖੋ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਸਪੈਸ਼ਲ ਸੈੱਲ ਨੇ 11 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੋ ਗਿਰੋਹ ਦੀਆਂ ਕਾਰਵਾਈਆਂ ਦੇ ਵਿੱਚ ਸ਼ਾਮਿਲ ਸਨ ਬਰਾਮਦ ਕੀਤੀਆਂ ਗਈਆਂ ਵਸਤੂਆਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਅਤੇ ਹਥਿਆਰ ਸ਼ਾਮਲ ਨੇ ਹੋਰ ਵੀ ਵੱਡੇ ਖੁਲਾਸੇ ਹੋਏ ਨੇ ਇਹਨਾਂ ਦੇ ਜਲੰਧਰ ਕਮਿਸ਼ਨਰ ਰੇਟ ਪੁਲਿਸ ਨੇ ਅੰਤਰਰਾਜੀ ਲੁੱਟਕੋ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਪਰਦਾਫਾਸ਼ ਕਰਦੇ ਹੋਏ 11 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲ کافی ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਅਤੇ ਹਥਿਆਰ ਬਰਾਮਦ ਕੀਤੇ ਗਏ ਨੇ वारदाते में, राजस्थान में और पंजाब मेंरेस्ट की है इनमें से ग्यारह मेंरेस्ट हुए जिसमे छुमेन मतलब छ मेल्स है और पांच वुमेन है और इनमें से एक सोनेरा भी अरेस्ट हुआ है टोटल रिकवरी है तेरे तेरे तोले सोने और सौ ग्राम सिल्वर इनका मॉडल ऑपरण यही था कि ये जो दोपहर के समय में जाते थे बेडशीट बेचने के लिए और जब भी ये देखते थे कि यहाँ पे एक घर है जो बंद रखा है उन्होंने वो वहाँ पे अड्डा बना लेते हैं वहाँ पे टेंट बनाते हैं तो रात के समय जब भी वहाँ पे कोई नहीं होते वो वहाँ पे ताला तोड़ के वो चोरी करते थे और उसके बाद अगले जगह जाते थे अभी तक ये किए हैं पंजाब में हरियाणा में राजस्थान में पंजाब का अभी तक हुआ है संगरूर जलंधर और पटियाला में ਅਭੀ ਤੱਕ ਇਹ ਲਾਸਟ ਜਿੰਨੇ ਵਾਰਦਾ ਤੱਕ ਇਹ ਲਗਭਗ 20 25 ਵਰਦਾ ਤੱਕ ਕੰਟਰੀਸ ਮੈਂ ਹੈ ਜੋ ਅਭੀ ਤੱਕ ਇਹ ਇਨਕਾ ਮੋਡਸ ਆਪ ਤੋ ਕਿਸੇ ਬੜੀ ਗੈਂਗ ਕੇ ਸਾਧ ਰਿਲੇਟ ਕਰਦੇ ਜੋ ਨਾ ਨਾ ਅਭੀ ਉਨਕਾ ਰੋਰ ਰਿਮੈਂਡ ਲੈ ਰਹਾ ਹੈ ਅੱਜ ਰਿਮੈਂਡ ਲੇ ਗਏ ਹੋਰ ਚੋਰੀ ਵਗੈਰਾ ਕੀ ਵਾਕ ਸੁਨਿਆਰਾ ਵੀ ਇਹ ਸੰਗਰੂਪ ਸੁਨਿਆਰਾ ਵੀ ਸੰਗਰੂਪ ਸੁਨਿਆਰਾ ਹਾਂਜੀ ਸੰਗਰੂਪ ਹੋਰ ਇਹ ਕੀ ਹੈ ਕਿੰਨੇ ਲੋਕ ਹੈ ਟੋਟਲੀ ਇਸਰੇ ਟੋਟਲ ਅਭੀ ਤੱਕ ਹਮ ਫੜੇ ਹੈ 11 ਮੈਂਬਰ ਜਿਸਨੇ ਇੱਕ ਸੋਰੇਰਾ ਵੀ ਹੈ ਟੋਟਲ 10 ਮੈਂਬਰਸ ਇਨ ਗੈਂਗ ਸੇ ਹੋਣਗੇ ਸਰਾਂ ਦੀ ਕਿੰਨੀ ਕਿੰਨੀ ਲਾਈਕ ਤੋ ਇਸ ਕਿੰਨੇ ਕਿੰਤੀ ਸੀ

देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर